ਤੇ ਉਹ ਕੁੜੀ ਨੇ ਆ ਕੇ ਜੋ ਹਰਕਤ ਕੀਤੀ ਆ, ਉਹ ਮੈਂ ਕੋ ਤਾਂ ਉਹ ਵਰਡ ਬੋਲਿਆ ਨਹੀਂ ਜਾਂਦੇ ਵੀ ਜਿਵੇਂ ਲੱਤਾਂ ਤਾਂਹ ਕਰਕੇ ਉਹਨੇ ਐਦਾਂ Yoga ਕੀਤਾ, ਉਹ ਬਹੁਤ ਗੰਦਾ ਲੱਗਦਾ ਪਿਆ ਸੀ ਦੇਖ ਕੇ। ਮਤਲਬ ਕਿ ਮੇਰਾ ਉਹ ਫੋਟੋ ਦੇਖਣ ਨੂੰ ਨਹੀਂ ਜੀਅ ਕਰਦਾ ਸੀ ਕਿ ਉਹ
ਕਿ ਕੋਈ ਵੀ ਕਿਸੇ ਵੀ ਪੱਖੋਂ ਧਾਰਮਿਕ ਸਥਾਨਾਂ ਤੇ ਪਹਿਲਾਂ ਤਾਂ ਗਲਤੀ ਕਰ ਲੈਂਦੇ ਤੇ ਬਾਅਦ ਚ ਹੌਲੀ ਜਿਹੀ ਨਾ ਇੱਕ ਵੀਡੀਓ ਪਾ ਕੇ ਮਾਫੀ ਮੰਗ ਲੈਂਦੇ ਆ, ਤੇ ਲੱਗਦਾ ਨਹੀਂ ਕਿ ਪਹਿਲਾਂ ਫੱਟ ਮਾਰ ਕੇ ਤੇ ਮੁੜ ਹੌਲੀ ਜਿਹੀ ਮਲਮ ਲਾ ਦਿੱਤੀ ਜਾਂਦੀ ਹੈ?
ਉਹ ਇੱਕ ਕੁੜੀ ਬਹੁਤ ਪੜ੍ਹੀ ਲਿਖੀ ਕੁੜੀ ਲੱਗ ਰਹੀ ਸੀਗੀ, ਸਮਾਜ 'ਚ ਘੁੰਮੀ ਫਿਰੇ ਵਾਲੀ ਕੁੜੀ ਲੱਗਦੀ ਸੀ ਵੀ ਉਹਨੇ ਸਮਾਜ ਨੂੰ ਬਹੁਤ ਚੰਗੇ ਤਰੀਕੇ ਨਾਲ ਦੇਖਿਆ ਹੋਇਆ ਵਾ। ਮੈਂ ਉਹਦੀ ਸੋਸ਼ਲ ਮੀਡੀਆ 'ਤੇ ਉਹਦੀ ਆਈਡੀ ਵੀ ਖੋਲ੍ਹ ਕੇ ਦੇਖੀ, ਉਹਨੂੰ ਕਾਫੀ ਨੌਲੇਜ ਆ ਕੁੜੀ ਨੂੰ, ਪਰ ਉਹਨੂੰ ਇਸ ਗੱਲ ਦੀ ਨੌਲੇਜ ਨਹੀਂ ਸੀਗੀ ਕਿ ਇਹ ਇੱਕ ਧਾਰਮਿਕ ਸਥਾਨ ਆ ਅਤੇ ਮੈਂ ਤੇ ਇਹ ਇੰਨੀ ਦੂਰੋਂ ਚੀਜ਼ ਆ ਕੇ ਕਰਦੀ ਚੰਗੀ ਲੱਗਦੀ ਆ। ਬਿਲਕੁਲ ਬਿਲਕੁਲ, ਜਦੋਂ ਅਸੀਂ ਦਰਬਾਰ ਸਾਹਿਬ ਦੇ ਜਾਂਦੇ ਹਾਂ, ਸਾਡੇ ਜਦੋਂ ਉੱਥੇ ਪ੍ਰਬੰਧਕ ਜਿਹੜੇ ਖੜ੍ਹੇ ਹੁੰਦੇ ਨੇ ਅਤੇ ਉਹ ਕਮੇਟੀ ਵਾਲੇ ਖੜ੍ਹੇ ਹੁੰਦੇ ਨੇ ਅਤੇ ਉਹ ਮਤਲਬ ਬੱਚਿਆਂ ਨੂੰ ਕਹਿੰਦੇ ਨੇ, ਕਹਿ ਦਿੰਦੇ ਨੇ ਕਿ ਧਰਮ ਦੀ ਮਰਿਆਦਾ 'ਚ ਰਵੋ।
ਕਮੇਟੀ ਵਾਲੇ, ਹਾਂਜੀ।
ਉਹਦੀ ਉਹਨਾਂ ਦੀ ਡਿਊਟੀ ਆ, ਉਹ ਮਰਿਆਦਾ ਰੱਖਣ ਲਈ ਕਹਿੰਦੇ ਨੇ ਕਿ ਹੈ ਨਾ ਵੀ ਤੁਸੀਂ ਆਪਣਾ ਸਿਰ ਢੱਕ ਕੇ ਆਓ, ਸਾਡੇ ਧਰਮ ਹੈ, ਇਹਦਾ ਸਤਿਕਾਰ ਕਰੋ।
ਡਿਊਟੀ ਆ ਉਹਨਾਂ ਦੀ ਵੀ ਡਿਊਟੀ।
ਬਾਅਦ 'ਚੋਂ ਫਿਰ ਜਦੋਂ ਲੋਕ ਇਹੋ ਜਿਹੀਆਂ ਹਰਕਤਾਂ ਕਰਦੇ ਨੇ ਤਾਂ ਫਿਰ ਇੱਕ 15 ਸੈਕਿੰਡ ਦੀ ਕਲਿੱਪ ਪਾ ਕੇ ਜੀ ਮੈਂ ਬਹੁਤ ਸ਼ਰਮਿੰਦਾ ਵਾਂ, ਮੈਂ ਬੜੀ ਸ਼ਰਮਿੰਦੀ ਹਾਂ, ਮੇਰੇ ਤੋਂ ਆਹ ਹਰਕਤ ਹੋ ਗਈ। ਤੇ ਕਿਉਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸੋਸ਼ਲ ਮੀਡੀਆ ਇੱਕ ਇਹੋ ਜਿਹਾ ਪਲੈਟਫਾਰਮ ਆ ਜਿੱਥੇ ਹਰ ਧਰਮ ਦੇ ਬਾਰੇ ਬਰੀਕੀ ਵਿੱਚ ਹਰ ਇੱਕ ਚੀਜ਼ ਦੱਸੀ ਜਾਂਦੀ ਆ। ਜਦੋਂ ਵੀ ਕੋਈ ਕੁੜੀਆਂ ਆਉਂਦੀਆਂ ਨੇ, ਮਤਲਬ ਮੈਂ ਬੜੀਆਂ ਇੱਦਾਂ ਦੀਆਂ ਵੀਡੀਓਜ਼ ਦੇਖੀਆਂ ਹੋਈਆਂ ਨੇ, ਜਦੋਂ ਵੀ ਕੋਈ ਕੁੜੀਆਂ ਆਉਂਦੀਆਂ ਨੇ ਉਹ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਆਉਂਦੀਆਂ ਨੇ, ਉੱਥੇ ਨੱਚ ਟੱਪ ਕੇ ਵੀਡੀਓਜ਼ ਬਣਾਉਂਦੀਆਂ ਨੇ, ਉੱਥੇ ਆ ਕੇ ਇਹੋ ਜਿਹੀਆਂ ਹਰਕਤਾਂ ਕਰਦੀਆਂ ਨੇ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Viral Post India ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ, ਯਾਨੀ ਕਿ ਲਵ ਗਿੱਲ ਸ਼ਾਹ ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਬੀਤੇ ਦਿਨਾਂ ਪਹਿਲਾਂ ਹੀ ਦੋ ਪਿਕਚਰਸ ਜਿਹੜੀਆਂ ਨੇ ਉਹ ਸੋਸ਼ਲ ਮੀਡੀਆ ਉੱਪਰ ਕਾਫੀ ਜਿਹੜੀਆਂ ਵਾਇਰਲ ਹੋ ਰਹੀਆਂ ਨੇ। ਫੋਟੋਆਂ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਇੱਕ ਲੜਕੀ ਜਿਹੜੀ ਆ ਉਹ Yoga ਆਸਣ ਜਿਹੜਾ ਵਾ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਕਰਦੀ ਹੋਈ ਜਿਹੜਾ ਉਹ ਦਿਖਾਈ ਜਿਹੜਾ ਉਹ ਦੇ ਦਿੱਤੀ ਆ। ਤਾਂ ਇਸ ਦੇ ਉੱਤੇ ਜਿਹੜਾ ਵਾ ਸਮੂਹ ਸਿੱਖ ਭਾਈਚਾਰੇ ਦੇ ਵਿੱਚ ਜਿਹੜਾ ਵਾ ਦਿਲਾਂ ਨੂੰ ਜਿਹੜਾ ਵਾ ਠੇਸ ਵੀ ਪਹੁੰਚੀ ਆ ਤੇ ਉਹਨਾਂ ਨੇ ਇਸ ਗੱਲ ਦੀ ਜਿਹੜੀ ਆ ਪੂਰਨ ਨਿਖੇਧੀ ਵੀ ਜਿਹੜਾ ਉਹ ਕੀਤੀ ਆ। ਤਾਂ ਦੇਖ ਸਕਦੇ ਆ ਕਿ ਹਰ ਕੋਈ ਜਿਹੜਾ ਵਾ ਇਸ ਗੱਲ ਦੇ ਉੱਪਰ ਫੋਟੋ ਪਾ ਕੇ ਸੋਸ਼ਲ ਮੀਡੀਆ ਤੇ ਵੱਖ-ਵੱਖ ਪਲੇਟਫਾਰਮ ਤੇ ਆਪੋ ਆਪਣੇ ਵਿਚਾਰ ਜਿਹੜੇ ਆ ਉਹ ਪੇਸ਼ ਜਿਹੜੇ ਆ ਕਰ ਰਿਹਾ। ਸਾਡੇ ਨਾਲ ਇੱਕ ਬਹੁਤ ਮਸ਼ਹੂਰ ਸੋਸ਼ਲ ਵਰਕਰ ਨੇ, ਰਾਈਟਰ ਵੀ ਨੇ, ਸਿੰਗਰ ਵੀ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹ ਜਿਹੜੀ ਫੋਟੋ ਜਿਹੜੀ ਵਾਇਰਲ ਹੋ ਰਹੀ ਆ, ਅਸਲ ਕੀ ਗੱਲ ਕੀ ਆ, ਕੌਣ ਸੀ ਇਹ ਲੜਕੀ, ਕੀ ਕਾਰਨ ਹੋਇਆ। ਇਸੇ ਅੱਜ ਮਸਲੇ ਦੇ ਉੱਪਰ ਜਿਹੜੀ ਆ ਗੱਲਬਾਤ ਹੋਏਗੀ। ਤੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਜਿਹੜਾ ਵਾ ਸੋਸ਼ਲ ਵਰਕਰ, ਸਿੰਗਰ ਤੇ ਰਾਈਟਰ ਰੀਤ ਰੰਧਾਵਾ ਜੀ ਮੌਜੂਦ ਨੇ, ਅਸੀਂ ਗੱਲਬਾਤ ਉਹਨਾਂ ਲਈ ਕਰ ਲੈਂਦੇ ਹਾਂ। ਰੀਤ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੀਤ ਜੀ, ਜਿਵੇਂ ਦੇਖ ਸਕਦੇ ਆ ਕਿ ਬੀਤੇ ਦਿਨਾਂ ਪਹਿਲਾਂ ਹੀ ਨਾ ਇੱਕ ਫੋਟੋ ਬੜੀ ਜਿਹੜੀ ਚਰਚਿਤ ਵਿਸ਼ਾ ਜਿਹੜਾ ਬਣੀ ਹੋਈ ਆ, ਤਾਂ ਕਿਤੇ ਨਾ ਕਿਤੇ ਪੂਰੇ ਪੰਜਾਬ ਨੂੰ, ਪੰਜਾਬੀਅਤ ਨੂੰ ਇਸ ਗੱਲ ਦਾ ਬੜਾ ਦੁੱਖ ਲੱਗਾ, ਸਾਰਿਆਂ ਨੇ ਨਿਖੇਧੀ ਕੀਤੀ ਆ ਵੀ ਇਦਾਂ ਨਹੀਂ ਸੀ ਕਰਨਾ ਚਾਹੀਦਾ। ਉੱਥੇ ਬਕਾਇਦਾ ਲਿਖਿਆ ਵੀ ਹੈ ਸ਼੍ਰੀ ਹਰਿਮੰਦਰ ਸਾਹਿਬ, ਹਨਾ? ਕਿਵੇਂ ਦੇਖਦੇ ਹੋ?
ਮੈਂ ਵੀ ਇਹ 2-4 ਦਿਨਾਂ ਤੋਂ ਚੀਜ਼ ਦੇਖ ਰਹੀ ਸੀਗੀ ਸੋਸ਼ਲ ਮੀਡੀਆ 'ਤੇ ਵੀ ਇੱਕ ਕੁੜੀ ਆਉਂਦੀ ਹੈ ਦਰਬਾਰ ਸਾਹਿਬ ਸਿੱਧਾ ਆ ਕੇ, ਉਹ ਉੱਥੇ ਜੋ ਕਿ Yoga ਵਰਲਡ ਡੇ ਚੱਲਦਾ ਪਿਆ ਸੀ ਉਸ ਦਿਨ, ਅਤੇ ਉਹ ਆ ਕੇ ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਆ ਕੇ Yoga ਕਰਦੀ ਹੈ, ਅਤੇ ਦੇਖ ਕੇ ਉਹ ਚੀਜ਼ ਬਹੁਤ ਦਿਲ ਨੂੰ ਠੇਸ ਪਹੁੰਚੀ ਕਿ ਸਾਡਾ ਧਾਰਮਿਕ ਸਥਾਨ ਆ, ਇੱਥੇ ਹਰ ਇੱਕ ਧਰਮ ਦੇ ਲੋਕ ਆ ਕੇ ਸੀਸ ਝੁਕਾਉਂਦੇ ਨੇ ਮਹਾਰਾਜ ਨੂੰ, ਅਤੇ ਉਹ ਕੁੜੀ ਨੇ ਆ ਕੇ ਜੋ ਹਰਕਤ ਕੀਤੀ ਆ, ਉਹ ਮੈਂ ਇੱਕੋ ਤਾਂ ਉਹ ਵਰਡ ਬੋਲਿਆ ਨਹੀਂ ਜਾਂਦੇ ਵੀ ਜਿਵੇਂ ਲੱਤਾਂ ਤਾਂਹ ਕਰਕੇ ਉਹਨੇ ਇੱਦਾਂ Yoga ਕੀਤਾ, ਉਹ ਬਹੁਤ ਗੰਦਾ ਲੱਗਦਾ ਪਿਆ ਸੀ ਦੇਖ ਕੇ। ਮਤਲਬ ਕਿ ਮੇਰਾ ਉਹ ਫੋਟੋ ਦੇਖਣ ਨੂੰ ਨਹੀਂ ਜੀਅ ਕਰਦਾ ਸੀ ਕਿ ਉਹ ਇੱਕ ਕੁੜੀ ਬਹੁਤ ਪੜ੍ਹੀ ਲਿਖੀ ਕੁੜੀ ਲੱਗ ਰਹੀ ਸੀਗੀ, ਸਮਾਜ 'ਚ ਘੁੰਮੀ ਫਿਰੇ ਵਾਲੀ ਕੁੜੀ ਲੱਗਦੀ ਸੀ ਵੀ ਉਹਨੇ ਸਮਾਜ ਨੂੰ ਬਹੁਤ ਚੰਗੇ ਤਰੀਕੇ ਨਾਲ ਦੇਖਿਆ ਹੋਇਆ ਵਾ। ਮੈਂ ਉਹਦੀ ਸੋਸ਼ਲ ਮੀਡੀਆ 'ਤੇ ਉਹਦੀ ID ਵੀ ਖੋਲ੍ਹ ਕੇ ਦੇਖੀ, ਉਹਨੂੰ ਕਾਫੀ ਨੌਲੇਜ ਆ ਕੁੜੀ ਨੂੰ, ਪਰ ਉਹਨੂੰ ਇਸ ਗੱਲ ਦੀ ਨੌਲੇਜ ਨਹੀਂ ਸੀਗੀ ਕਿ ਇਹ ਇੱਕ ਧਾਰਮਿਕ ਸਥਾਨ ਆ ਅਤੇ ਮੈਂ ਇੱਥੇ ਇਹ ਇੰਨੀ ਦੂਰੋਂ ਚੀਜ਼ ਆ ਕੇ ਕਰਦੀ ਚੰਗੀ ਲੱਗਦੀ ਹਾਂ।
ਇੱਕ ਗੱਲ ਜੋ ਰੀਤ ਜੀ, ਜਿਵੇਂ ਦੇਖ ਸਕਦੇ ਹੋ ਫੋਟੋ ਜਿਹੜੀ ਫੋਟੋ ਪਾ ਦਿੰਦੇ ਆ, ਹਨਾ?
ਹਾਂਜੀ।
ਬੜਾ ਵੱਡਾ ਹਰ ਵਾਰੀ ਦੇਖਿਆ ਜਾਂਦਾ ਕਿ ਕੋਈ ਵੀ ਕਿਸੇ ਵੀ ਪੱਖੋਂ ਧਾਰਮਿਕ ਸਥਾਨਾਂ ਤੇ ਪਹਿਲਾਂ ਤਾਂ ਗਲਤੀ ਕਰ ਲੈਂਦੇ ਤੇ ਬਾਅਦ 'ਚ ਹੌਲੀ ਜਿਹੀ ਨਾ ਇੱਕ ਵੀਡੀਓ ਪਾ ਕੇ ਮਾਫੀ ਮੰਗ ਲੈਂਦੇ ਆ, ਤੇ ਲੱਗਦਾ ਨਹੀਂ ਕਿ ਪਹਿਲਾਂ ਫੱਟ ਮਾਰ ਕੇ ਤੇ ਮੁੜ ਹੌਲੀ ਜਿਹੀ ਮਲਮ ਲਾ ਦਿੱਤੀ ਜਾਂਦੀ ਹੈ?
ਹਾਂਜੀ ਬਿਲਕੁਲ, ਮੈਂ ਵੀ ਉਹੀ ਗੱਲ ਕਰਨਾ ਚਾਹੁੰਦੀ ਸੀ ਗਿੱਲ ਜੀ। ਮੈਂ ਕਹਿੰਦੀ ਪਈ ਸੀ ਕਿ ਇਹ ਅੱਜ ਨਹੀਂ, ਪਹਿਲੀ ਵਾਰ ਨਹੀਂ ਹੋਇਆ ਇਹ ਚਾਂਸ, ਇਹ ਹਰ ਵਾਰ ਹੋਇਆ ਜਾਂਦਾ ਔਰ ਹਮੇਸ਼ਾ ਸ਼੍ਰੀ ਦਰਬਾਰ ਸਾਹਿਬ ਨੂੰ ਹੀ ਟਾਰਗੇਟ ਕੀਤਾ ਜਾਂਦਾ ਵਾ। ਜਦੋਂ ਵੀ ਕੋਈ ਕੁੜੀਆਂ ਆਉਂਦੀਆਂ ਨੇ, ਮਤਲਬ ਮੈਂ ਬੜੀਆਂ ਇੱਦਾਂ ਦੀਆਂ ਵੀਡੀਓਜ਼ ਦੇਖੀਆਂ ਹੋਈਆਂ ਨੇ, ਜਦੋਂ ਵੀ ਕੋਈ ਕੁੜੀਆਂ ਆਉਂਦੀਆਂ ਨੇ ਉਹ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਆਉਂਦੀਆਂ ਨੇ, ਉੱਥੇ ਨੱਚ ਟੱਪ ਕੇ ਵੀਡੀਓਜ਼ ਬਣਾਉਂਦੀਆਂ ਨੇ, ਉੱਥੇ ਆ ਕੇ ਇਹੋ ਜਿਹੀਆਂ ਹਰਕਤਾਂ ਕਰਦੀਆਂ ਨੇ।
ਰੀਤ ਜੀ, ਜਿਵੇਂ ਉੱਥੇ ਲਿਖਿਆ ਵੀ ਹੈਗਾ ਸਾਈਡ ਤੇ ਨਾ, ਥਾਂ ਥਾਂ ਤੇ ਬੋਰਡ ਵੀ ਲੱਗੇ ਸ਼੍ਰੀ ਹਰਿਮੰਦਰ ਸਾਹਿਬ, ਉੱਥੇ ਲਿਖਿਆ ਵੀ ਹੈਗਾ ਵੀ ਇੱਦਾਂ ਮਤਲਬ ਫੋਟੋ ਖਿੱਚਣੀ ਜਾਂ ਵਲਗਰ ਵੀਡੀਓ ਇੱਦਾਂ ਦੀ ਨਹੀਂ ਬਣਾਉਣੀ ਚਾਹੀਦੀ, ਹੈ ਨਾ? ਤਾਂ ਫਿਰ ਵੀ ਕਿਉਂ ਨਹੀਂ ਪਤਾ ਲੱਗਦਾ? ਪਿੱਛੇ ਦੇਖ ਸਕਦੇ ਆ ਹਰ ਵਾਰੀ ਗਾਣੇ ਲਾ ਦਿੱਤੇ ਜਾਂਦੇ ਆ ਉੱਥੇ ਜੀ, ਰੀਲਾਂ ਬਣਾਈ ਜਾਂਦੀਆਂ, ਹੈ ਨਾ, ਚੱਲ ਕੇ ਪੋਜ਼ ਮਾਰ ਕੇ ਆ। ਹੁਣ ਇੱਦਾਂ ਦੀਆਂ ਵੀ ਕੁਝ ਜਿੱਦਾਂ ਦੇ ਹੁਣ ਆਹ ਲੜਕੀ ਵੱਲੋਂ ਮਸਲਾ ਕੀਤਾ ਨਾ, ਤਾਂ ਕਿਵੇਂ ਹੈ ਸਾਰਾ ਇਹ?
ਹਾਂਜੀ, ਮੈਂ ਵੀ ਇਹੀ ਕਹਿ ਰਹੀ ਹਾਂ ਵੀ ਜਦੋਂ ਅਸੀਂ ਦਰਬਾਰ ਸਾਹਿਬ ਦੇ ਅੰਦਰ ਸਭ ਤੋਂ ਪਹਿਲਾਂ ਤਾਂ ਸਾਡੇ ਉੱਥੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਸਾਡੇ ਸਿੱਖ ਜਥੇਬੰਦੀਆਂ ਖੜ੍ਹੀਆਂ ਹੁੰਦੀਆਂ ਨੇ। ਉਹ ਪਹਿਲਾਂ ਦੱਸਿਆ ਜਾਂਦਾ ਵਾ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਆਉਣਾ ਵਾ, ਸੂਟ ਪਾ ਕੇ ਆਵੋ ਔਰ ਸਿਰ 'ਤੇ ਦੁਪੱਟਾ ਲੈ ਕੇ ਆਓ, ਕਿ ਜੋ ਸਾਡਾ ਅਸੀਂ ਆਪਣੇ ਧਰਮ ਦਾ ਅਦਬ ਸਤਿਕਾਰ ਕਰਦੇ ਹਾਂ, ਉਹੋ ਜਿਹੀਆਂ ਚੀਜ਼ਾਂ ਸਿਖਾਈਆਂ ਜਾਂਦੀਆਂ ਔਰ ਵੱਖ ਵੱਖ ਥਾਵਾਂ 'ਤੇ ਬੋਰਡ ਵੀ ਲੱਗੇ ਹੁੰਦੇ ਨੇ। ਹੁਣ ਜੇ ਤਾਂ ਅਸੀਂ ਕਹੀਏ ਜੀ ਇਹੋ ਜਿਹੀ ਹਰਕਤ ਕਿਸੇ ਮਾਤਾ ਨੇ, ਬਜ਼ੁਰਗ ਨੇ ਕੀਤੀ ਆ ਜਾਂ ਛੋਟੇ ਕਿਸੇ ਬੱਚੇ ਨੇ ਕੀਤੀ ਜਿਹਨੂੰ ਪੰਜਾਬੀ ਜਾਂ ਇੰਗਲਿਸ਼, ਹਿੰਦੀ ਨਹੀਂ ਪੜ੍ਹਨੀ ਆਉਂਦੀ, ਫਿਰ ਤਾਂ ਅਸੀਂ ਮੰਨ ਸਕਦੇ ਹਾਂ। ਹੁਣ ਜਿਹੜੇ ਸਾਡੇ ਵਰਗੇ ਬੱਚੇ ਨੇ, ਪੜ੍ਹੇ ਲਿਖੇ ਲੋਕ ਨੇ, ਉਹਨਾਂ ਨੂੰ ਤਾਂ ਸਭ ਪੜ੍ਹਨਾ ਆਉਂਦਾ ਵਾ।
ਫਿਰ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਵਾਕਿਆ ਫਿਰ ਜਾਣ ਕੇ ਆ ਵੀ ਸਾਡੇ ਪੰਜਾਬੀਅਤ ਨੂੰ, ਸਾਰੇ ਪੰਜਾਬੀਆਂ ਨੂੰ ਦਿਲਾਂ ਨੂੰ ਠੇਸ ਜਿਹੜੀ ਪਹੁੰਚਾਈ ਜਾ ਰਹੀ, ਬਾਅਦ 'ਚ ਹੌਲੀ ਜਿਹੀ ਵੀਡੀਓ ਪਾਤੀ ਹੈ?
ਬਿਲਕੁਲ ਬਿਲਕੁਲ ਲਵ ਜੀ, ਇਹੀ ਗੱਲ ਹੈ ਕਿ ਸਾਡੇ ਜਿਹੜਾ ਵਾ ਦਰਬਾਰ ਸਾਹਿਬ ਆ, ਹਮੇਸ਼ਾ ਉਹਨੂੰ ਹੀ ਟਾਰਗੇਟ ਕੀਤਾ ਜਾਂਦਾ ਵਾ, ਸਾਡੇ ਸਿੱਖ ਧਰਮ ਨੂੰ ਟਾਰਗੇਟ ਕੀਤਾ ਜਾਂਦਾ ਵਾ ਹਮੇਸ਼ਾ। ਦਰਬਾਰ ਸਾਹਿਬ ਆ ਕੇ ਹੀ ਕਿਉਂ ਵੀਡੀਓ ਪੈਂਦੀਆਂ ਨੇ ਸਾਡੇ?
ਇੱਕ ਗੱਲ ਜੋ ਰੀਤ ਜੀ, ਜਿਵੇਂ ਹੁਣ ਆਪਾਂ ਵੀ ਬਾਹਰ ਜਾਂਦੇ ਹਾਂ, ਅਕਸਰ ਹੀ ਤੁਸੀਂ ਵੀ ਜਾਂਦੇ ਹੋ, ਤਾਂ ਆਪਾਂ ਦੇਖਿਆ ਵੀ ਕਿ ਵੱਖ-ਵੱਖ ਸਥਾਨਾਂ 'ਤੇ ਜਦੋਂ ਜਾਈਦਾ, ਪੰਜਾਬ ਤੋਂ ਬਾਹਰ ਜਾਈਦਾ, ਤਾਂ ਉਹਨਾਂ ਦੇ ਰੂਲ ਵੱਖੋ ਵੱਖਰੇ ਬਣਾਏ ਹੁੰਦੇ ਆ, ਹਨਾ? ਉਹਨਾਂ ਦੇ ਫਿਰ ਰੂਲ ਦੇ ਆਧਾਰੇ 'ਚ ਹੀ ਸਾਨੂੰ ਚੱਲਣਾ ਪੈਂਦਾ, ਹਨਾ? ਤੇ ਪਰ ਜਦੋਂ ਇੱਥੇ ਰੂਲ ਸਾਫ਼-ਸਾਫ਼ ਲਿਖੇ ਵੀ ਹੁੰਦੇ ਆ, ਤਾਂ ਫਿਰ ਕਿਉਂ ਨਹੀਂ ਫੋਲੋ ਕਰਦੇ?
ਹਾਂਜੀ।
ਕਿਉਂ ਬਾਰ-ਬਾਰ ਕੁਛ ਦਿਨ ਨਹੀਂ ਟੱਪਦੇ, ਇਹੋ ਜਿਹੀ ਹਰਕਤਾਂ ਸਾਹਮਣੇ ਆ ਜਾਂਦੀਆਂ?
ਇਹੋ ਜਿਹੀ ਹਰਕਤ ਲਵ ਜੀ, ਅਸੀਂ ਗੁਰਦੁਆਰਾ, ਮੰਦਰ, ਮਸੀਤ, ਮੈਂ ਸਭ ਧਰਮ ਦਾ ਅਦਬ ਸਤਿਕਾਰ ਕਰਦੀ ਹਾਂ। ਮੈਂ ਕਿਸੇ ਦੇ ਧਰਮ ਨੂੰ ਟਾਰਗੇਟ ਨਹੀਂ ਕਰਦੀ, ਨਾ ਮੈਂ ਮਾੜਾ ਕਹਿੰਦੀ ਹਾਂ, ਔਰ ਮੈਂ ਸਭ ਦੀ ਧਰਮ ਦੀ ਰਿਸਪੈਕਟ ਕਰਦੀ ਔਰ ਸੀਸ ਝੁਕਾਉਂਦੀ ਹਾਂ। ਮੰਦਰ ਵੀ ਅਸੀਂ ਗਏ ਹੋਏ ਹਾਂ, ਮਸੀਤ ਵੀ ਗਏ ਹੋਏ ਹਾਂ, ਹੈ ਨਾ? ਚਰਚ ਵੀ ਆਪਾਂ ਦੇਖਿਆ ਹੋਇਆ ਕਿ ਉਹਨਾਂ ਦੇ ਕੀ ਕੀ ਰੂਲ ਆ, ਅਤੇ ਫਿਰ ਅਸੀਂ ਤਾਂ ਜਾ ਕੇ ਇਹੋ ਜਿਹੀਆਂ ਹਰਕਤਾਂ ਨਹੀਂ ਕਰਦੇ ਉੱਥੇ ਜਾ ਕੇ। ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਹੋਰ ਫੋਟੋ ਪੋਸਟ ਕਰਾਂਗੀ। ਉੱਥੇ ਇੱਕ ਪਹਿਲਾਂ ਵੀ ਇੱਕ ਕੁੜੀ ਬੜੀ ਵਾਇਰਲ ਹੋ ਰਹੀ, ਉਹ ਵੀ ਵੀਡੀਓਜ਼ ਫੋਟੋ ਵੀ, ਇੱਕ ਪਹਿਲਾਂ ਵੀ ਕੁੜੀ ਨੇ ਆ ਕੇ ਇਹੋ ਜਿਹੀ ਹਰਕਤ ਕੀਤੀ, ਉੱਥੇ Yoga ਦਾ ਇੱਕ ਆਸਨ ਕੀਤਾ ਵਾ, ਅਤੇ ਮੈਂ ਤੁਹਾਨੂੰ ਉਹ ਫੋਟੋ ਜ਼ਰੂਰ ਦੇਵਾਂਗੀ, ਤੁਸੀਂ ਚੈਨਲ 'ਤੇ ਚਲਾਇਓ। ਔਰ ਇਹੀ ਗੱਲ ਆ ਵੀ ਸਾਡੇ ਸਿੱਖ ਧਰਮ ਨੂੰ ਕੀ ਇਹੀ ਚੀਜ਼ ਕੀਤੀ ਜਾਂਦੀ ਆ, ਤਾਂ ਉਹ ਬਹੁਤ ਨਿੰਦਣਯੋਗ ਚੀਜ਼ ਆ। ਔਰ ਮੇਰੇ ਮਨ ਨੂੰ ਸੱਚੀ ਬਹੁਤ ਠੇਸ ਪਹੁੰਚੀ ਸੀ ਇਸ ਚੀਜ਼ ਨੂੰ ਲੈ ਕੇ ਵੀ ਸਾਡੇ ਸ਼੍ਰੀ ਦਰਬਾਰ ਸਾਹਿਬ ਨੂੰ ਹੀ ਕਾਹਤੋਂ ਇਹ ਲੋਕ ਟਾਰਗੇਟ ਕਰਦੇ ਨੇ।
ਦੇਖੋ ਜੀ, ਬਾਅਦ ਦੇ ਵਿੱਚ ਕਹਿ ਦਿੰਦੇ ਆ ਜੀ ਸਿੱਖ ਧਰਮ ਜਿਹੜਾ ਵਾ ਉਹ ਇਸ ਚੀਜ਼ ਲਈ ਮਾੜਾ ਵਾ, ਜਾਂ ਸਿੱਖ ਧਰਮ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਨੇ ਬੜਾ ਖਿੱਝ ਕੇ ਪੈਂਦੇ ਨੇ, ਬੜੇ ਗੁੱਸੇ ਵਾਲੇ ਨੇ, ਤਾਂ ਫਿਰ ਗੁੱਸੇ ਕਿਉਂ ਨਾ ਹੋਣ ਆਪਣਾ?
ਹਾਂਜੀ, ਬਿਲਕੁਲ ਬਿਲਕੁਲ। ਜਦੋਂ ਅਸੀਂ ਦਰਬਾਰ ਸਾਹਿਬ ਦੇ ਜਾਂਦੇ ਹਾਂ, ਸਾਡੇ ਜਦੋਂ ਉੱਥੇ ਪ੍ਰਬੰਧਕ ਜਿਹੜੇ ਖੜ੍ਹੇ ਹੁੰਦੇ ਨੇ ਅਤੇ ਉਹ ਕਮੇਟੀ ਵਾਲੇ ਖੜ੍ਹੇ ਹੁੰਦੇ ਨੇ, ਅਤੇ ਉਹ ਮਤਲਬ ਬੱਚਿਆਂ ਨੂੰ ਕਹਿੰਦੇ ਨੇ ਇਹ ਚੀਜ਼ ਨੇ ਕਿ ਧਰਮ ਦੀ ਮਰਿਆਦਾ 'ਚ ਰਵੋ, ਉਹਦੀ ਮਰਿਆਦਾ ਉਹਨਾਂ ਦੀ ਡਿਊਟੀ ਆ, ਉਹ ਮਰਿਆਦਾ ਰੱਖਣ ਲਈ ਕਹਿੰਦੇ ਨੇ ਕਿ ਹੈ ਨਾ ਵੀ ਤੁਸੀਂ ਆਪਣਾ ਸਿਰ ਢੱਕ ਕੇ ਆਓ, ਸਾਡੇ ਧਰਮ ਹੈ, ਇਹਦਾ ਸਤਿਕਾਰ ਕਰੋ।
ਕਮੇਟੀ ਵਾਲੇ, ਹਾਂਜੀ, ਆਹ ਡਿਊਟੀ ਆ ਉਹਨਾਂ ਦੀ ਵੀ ਡਿਊਟੀ।
ਬਾਅਦ 'ਚੋਂ ਫਿਰ ਜਦੋਂ ਲੋਕ ਇਹੋ ਜਿਹੀਆਂ ਹਰਕਤਾਂ ਕਰਦੇ ਨੇ ਤਾਂ ਫਿਰ ਇੱਕ 15 ਸੈਕਿੰਡ ਦੀ ਕਲਿੱਪ ਪਾ ਕੇ ਜੀ ਮੈਂ ਬਹੁਤ ਸ਼ਰਮਿੰਦਾ ਵਾਂ, ਮੈਂ ਬੜੀ ਸ਼ਰਮਿੰਦੀ ਹਾਂ, ਮੇਰੇ ਤੋਂ ਆਹ ਹਰਕਤ ਹੋ ਗਈ। ਅਤੇ ਕਿਉਂ ਕਿਉਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸੋਸ਼ਲ ਮੀਡੀਆ ਇੱਕ ਇਹੋ ਜਿਹਾ ਪਲੈਟਫੋਰਮ ਆ ਜਿੱਥੇ ਹਰ ਧਰਮ ਦੇ ਬਾਰੇ ਬਰੀਕੀ ਵਿੱਚ ਹਰ ਇੱਕ ਚੀਜ਼ ਦੱਸੀ ਜਾਂਦੀ ਆ।
ਇਹ ਫੋਟੋ ਜਿਹੜੀ ਆ ਜਾਂ ਵੀਡੀਓ ਜਿਹੜੀ ਆ ਕੇ ਪਾ ਦੇਣੀ ਆ, ਹਨਾ, ਕਿਸੇ ਧਾਰਮਿਕ ਸਥਾਨ ਦੇ ਉੱਤੇ ਮੈਨੂੰ ਨਹੀਂ ਲੱਗਦਾ, ਸ਼ਾਇਦ ਤੁਹਾਨੂੰ ਵੀ ਨਹੀਂ ਲੱਗਦਾ ਵੀ ਉੱਥੇ ਜਾ ਕੇ Yoga ਕਰਨਾ ਚਾਹੀਦਾ। ਕਿਤੇ ਦੱਸਿਆ ਵੀ ਕਿਤੇ ਅੱਜ ਤੱਕ, ਹਨਾ? ਤੁਸੀਂ ਜਿੱਦਾਂ ਦੱਸਿਆ ਵੀ ਇੰਸਟਾਗ੍ਰਾਮ 'ਤੇ ਕਾਫੀ ਮਤਲਬ ਉਸ ਚੀਜ਼ ਦੀ ਨੌਲੇਜ ਆ, ਫਿਰ ਜਾਣ ਕੇ ਨਹੀਂ ਕੀਤਾ ਲੱਗਦਾ ਹੁੰਦਾ ਇਹੋ ਜਿਹਾ ਕਾਰਜ?
ਹਾਂਜੀ ਬਿਲਕੁਲ, ਇਹਨੇ ਜਾਣ ਕੇ ਕੀਤਾ ਲੱਗਦਾ ਵਾ, ਕਿਉਂਕਿ ਇਹਦੀ ਮੈਂ ਹੋਰ ਵੀ ਵੀਡੀਓਜ਼ ਦੇਖੀਆਂ ਵਾ ਕੁੜੀ ਦੀਆਂ, ਇਹਨੇ ਜੋ ਮਾਫੀ ਵੀ ਮੰਗੀ ਆ ਨਾ, ਉਹ ਇਹਦੇ ਵਿੱਚ ਇਹਨੂੰ ਕੋਈ ਪਛਤਾਵਾ ਨਹੀਂ ਲੱਗ ਰਿਹਾ ਹੈਗਾ। ਇਹਨੂੰ ਇੱਦਾਂ ਨਹੀਂ ਲੱਗ ਰਿਹਾ ਕਿ ਮੈਂ ਗਲਤੀ ਕੀਤੀ ਆ, ਮੈਂ ਪਛਤਾਵਾ ਕੀਤਾ ਵਾ, ਹੈ ਨਾ? ਜਿੱਦਾਂ ਮੈਂ ਵੀਡੀਓਜ਼ ਦੇਖ ਰਹੀ ਹਾਂ, ਠੀਕ ਆ, ਪਤਾ ਨਹੀਂ ਇਹ ਖਰੇ ਵੀਡੀਓਜ਼ ਹੀ ਬਣਾਉਣ ਆਈ ਸੀ ਉੱਥੇ ਜਾਂ ਫੋਟੋਜ਼ ਹੀ ਬਣਾਉਣ ਆਈ ਸੀਗੀ। ਇਹ ਇੰਨੀ ਦੂਰੋਂ ਚੱਲ ਕੇ ਇੱਕ ਫੋਟੋ ਹੀ ਕਿਉਂ ਖਿੱਚਣ ਆਈ ਸੀ ਦਰਬਾਰ ਸਾਹਿਬ 'ਤੇ? ਇਹਨੂੰ ਹੋਰ ਸਥਾਨ ਕਿਉਂ ਨਹੀਂ ਮਿਲਿਆ?
ਇਹਦੇ ਕੋਲ ਉਹੀ ਇੱਕ ਪਲੇਟਫਾਰਮ ਸੀ ਕਿ ਇਹਨੇ ਦਰਬਾਰ ਸਾਹਿਬ ਜਾਣਾ ਸੀ, ਇੰਨੀ ਦੂਰੋਂ ਇਹਨੇ ਆ ਕੇ ਦਰਬਾਰ ਸਾਹਿਬ ਫੋਟੋ ਖਿੱਚ ਕੇ ਜਾਣਾ ਸੀ ਔਰ ਬਾਅਦ 'ਚ ਇਹਦਾ ਕਿਤੇ ਨਾ ਕਿਤੇ ਫੇਮਸ ਹੋਣ ਦਾ ਕੋਈ ਟਾਰਗੇਟ ਸੀਗਾ ਕਿ ਮੈਂ ਫੇਮਸ ਹੋ ਜਾਊਂਗੀ, ਮੈਂ ਮੁਆਫੀ ਮੰਗ ਲੂੰਗੀ, ਮੈਨੂੰ ਸਿਕਿਉਰਿਟੀ ਮਿਲ ਜੂਗੀ, ਮੇਰੀ ਪਬਲਿਸਿਟੀ ਹੋ ਜੂਗੀ। ਇਹਨੇ ਪਬਲਿਸਿਟੀ ਵਾਸਤੇ ਸਾਰਾ ਕੁਝ ਕੀਤਾ ਵਾ।
ਦੇਖ ਸਕਦੇ ਰੀਤ ਜੀ, ਜਿਵੇਂ ਨਾ ਹੁਣ ਪੰਜਾਬ ਆ ਸਾਡਾ ਹਨਾ, ਪੰਜਾਬ ਦੇ ਨਾਲ ਵਖਰੇਵਾਂ ਜਿਹਾ ਜਿਵੇਂ ਸ਼ੁਰੂ ਹੋ ਗਿਆ। ਉਹ ਪੰਜਾਬ ਆ ਜਿਹਨੇ ਹੱਦੋਂ ਵੱਧ ਅੱਗੇ ਹੋ ਕੇ ਕੁਰਬਾਨੀਆਂ ਕੀਤੀਆਂ, ਚਾਹੇ ਉਹ ਬਾਰਡਰਾਂ 'ਤੇ ਹੋਵੇ, ਜਦੋਂ ਕਿ ਆਪਣਾ ਅੰਗਰੇਜ਼ਾਂ ਦੇ ਵੇਲੇ ਵੀ ਅੱਗੇ ਹੋ ਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸ਼ਹੀਦੀਆਂ ਸਿਰਫ ਪੰਜਾਬ ਲਈ ਨਹੀਂ, ਪੂਰੇ ਇੰਡੀਆ ਵਾਸਤੇ ਦਿੱਤੀਆਂ ਆਪਣਾ ਹਨਾ, ਇਕਜੁੱਟ ਹੋ ਕੇ ਚੱਲੇ ਆ।
ਇੰਡੀਆ ਵਾਸਤੇ ਕੀਤੀਆਂ।
ਤੇ ਅੱਜ ਉਹਨਾਂ ਨੂੰ ਜਿਹੜਾ ਵਾ ਟਾਰਗੇਟ ਕੀਤਾ ਜਾਂਦਾ, ਅੱਤਵਾਦੀ ਤੱਕ ਦੱਸਿਆ ਜਾਂਦਾ ਵਾ, ਪੰਜਾਬ ਨੂੰ ਕਹਿੰਦਾ ਵੀ ਇੱਥੇ ਅੱਤਵਾਦੀ ਵੱਸਦੇ ਆ। ਕਿਤੇ ਨਾ ਕਿਤੇ ਮਤਲਬ ਦਿਲ ਨੂੰ ਜਿਹੜੀ ਠੇਸ ਪਹੁੰਚਾਈ ਹੈ। ਕਿਉਂ ਇਹੋ ਜਿਹਾ ਵਤੀਰਾ ਜਿਹੜਾ ਸਿੱਖ ਭਾਈਚਾਰੇ ਨਾਲ ਹੀ ਕੀਤਾ ਜਾਂਦਾ ਜਾਂ ਪੰਜਾਬ ਦੇ ਭਾਈਚਾਰੇ ਨਾਲ ਹੀ ਕੀਤਾ ਜਾਂਦਾ?
ਹਾਂਜੀ ਲਵ ਜੀ, ਇਹਦੇ ਪਿੱਛੇ ਮੈਂ ਵੀ ਕਿਤੇ ਨਾ ਕਿਤੇ ਸਾਡੇ ਪੰਜਾਬ ਨੂੰ, ਸਾਡੇ ਸਿੱਖ ਨੂੰ, ਧਰਮ ਨੂੰ ਟਾਰਗੇਟ ਕੀਤਾ ਜਾਂਦਾ, ਠੀਕ ਆ। ਪਰ ਮੈਂ ਇੰਨਾ ਚਾਹੁੰਦੀ ਆ ਕਿ ਜਿਹੜੀ ਇਹਨੇ ਫੋਟੋ ਪੋਸਟ ਕੀਤੀ, ਅੱਜ ਪੂਰੇ ਵਰਲਡ ਵਾਈਡ ਫੈਲ ਚੁੱਕੀ ਹੋਈ ਆ ਫੋਟੋ, ਹਨਾ। ਤੇ ਜਿੱਥੋਂ ਤੱਕ ਮੇਰਾ ਇੱਕ ਆਪਣਾ ਓਪੀਨੀਅਨ ਹੈਗਾ ਵਾ ਵੀ ਜੋ ਇਹਨੇ ਮਾਫੀ ਮੰਗੀ ਆ ਨਾ, ਉਹ ਇਸਨੇ ਉਦੋਂ ਇਹਨੂੰ ਉਸ ਚੀਜ਼ ਦਾ ਕੋਈ ਪਛਤਾਵਾ ਨਹੀਂ ਹੈਗਾ। ਇਹਨੇ ਇੱਕ ਵਾਰ ਨਹੀਂ ਇਹ ਗੱਲ ਕੀਤੀ ਕਿ ਮੈਂ ਆਪਣਾ ਕੋਈ ਅਦਬ ਸਤਿਕਾਰ ਨਾਲ ਮਾਫੀ ਮੰਗਾਂ। ਇਹਦੀ ਜੋ ਇਹਦਾ ਬੋਲਣ ਦਾ ਸੀਗਾ, ਇਹਨੇ ਉਹ ਚੀਜ਼ ਸਿਰਫ ਫੇਮਸ ਹੋਣ ਵਾਸਤੇ ਕੀਤੀ।
ਅੰਤ ਦੇਖੋ ਹੁਣ ਤੇ ਚਲੋ ਇਹ ਅੱਗੇ ਤਾਂ ਇਹ ਆ ਵੀ ਹਰ ਕੋਈ ਇਸ ਦਾ ਬੜਾ ਖਿੱਚ ਕੇ ਜਿਹੜਾ ਵਿਰੋਧ ਕਰ ਰਿਹਾ ਆਪਣਾ, ਆਪੋ ਆਪਣੇ ਹਿਸਾਬ ਦੇ ਨਾਲ ਪੋਸਟਾਂ ਵੀ ਪਾਈ ਜਾਂਦੇ ਨੇ। ਹੁਣ ਤੁਸੀਂ ਕੀ ਜਾਂਦੇ ਜਾਂਦੇ ਕਹਿਣਾ ਚਾਹੋਗੇ?
ਹਾਂਜੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਸਾਰਿਆਂ ਅੱਗੇ ਕਿ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਸ਼੍ਰੀ ਦਰਬਾਰ ਸਾਹਿਬ ਜਿਹੜਾ ਵੀ ਬੰਦਾ ਆਉਂਦਾ ਵਾ, ਕਿਸੇ ਵੀ ਧਾਰਮਿਕ ਸਥਾਨਾਂ 'ਤੇ ਜਾਂ ਅਸੀਂ ਜਾਂਦੇ ਹਾਂ, ਉੱਥੋਂ ਜੇ ਧਰਮ ਦੇ ਜੋ ਵੀ ਰੈਗੂਲੇਸ਼ਨਸ ਰੂਲਸ ਹੈਗੇ ਨੇ, ਉਹਨਾਂ ਨੂੰ ਫੋਲੋ ਕੀਤਾ ਜਾਵੇ। ਵੱਖ-ਵੱਖ ਥਾਵਾਂ 'ਤੇ ਲਿਖਿਆ ਜਾਂਦਾ ਹੁੰਦਾ ਕੈਮਰਾ ਚਲਾਉਣਾ ਮਨ੍ਹਾ ਹੈ, ਜਾਂ ਇਹੋ ਜਿਹੀਆਂ ਲੱਚਰਤਾ ਵਾਲੀਆਂ ਵੀਡੀਓ ਬਣਾਉਣੀਆਂ, ਜਾਂ ਦਰਬਾਰ ਸਾਹਿਬ ਦੇ ਅੰਦਰ ਜਾ ਕੇ ਫੋਟੋ ਕਲਿੱਕ ਕਰਕੇ ਗਾਣਾ ਲਾਉਣਾ, ਉਹ ਗਲਤ ਗੱਲ ਹੈ, ਉਹ ਨਾ ਕੀਤਾ ਜਾਵੇ। ਧਾਰਮਿਕ ਸਥਾਨਾਂ 'ਤੇ ਆਓ ਤੁਸੀਂ, ਅਦਬ ਸਤਿਕਾਰ ਨਾਲ ਮੱਥਾ ਟੇਕ, ਉੱਥੇ ਸ਼ਹੀਦਾਂ ਦਾ ਖੂਨ ਡੁੱਲਿਆ ਹੋਇਆ ਵਾ, ਉਹਨਾਂ ਦਾ ਨਿਰਾਦਰ ਨਾ ਕੀਤਾ ਜਾਵੇ। ਉਸ ਸਥਾਨ ਨੂੰ ਆ ਕੇ ਆਪਣਾ ਸੀਸ ਝੁਕਾਇਆ ਜਾਵੇ, ਉੱਥੇ ਆ ਕੇ ਪ੍ਰਸ਼ਾਦਾ ਛਕੋ, ਗੁਰੂ ਮਹਾਰਾਜ ਦੀ ਹਜ਼ੂਰੀ 'ਚ ਆ ਕੇ ਨਿਮਰਤਾ ਨਾਲ ਬੈਠੋ, ਪਾਠ ਸੁਣੋ, ਬਾਣੀ ਸੁਣੋ। ਔਰ ਪਲੀਜ਼ ਇਹਨੂੰ ਇੱਕ ਘੁੰਮਣ ਫਿਰਨ ਵਾਲਾ ਪਲੇਸ ਨਾ ਸਮਝੋ ਕਿ ਹਾਂ ਕਿ ਆਪਾਂ ਘੁੰਮਣ ਫਿਰਨ ਆ ਗਏ ਹੋਏ ਹਾਂ ਤੇ ਬਸ ਫੋਟੋਆਂ ਕਲਿੱਕ ਕਰ ਲਈਆਂ, ਗਾਣੇ ਪਾ ਲਏ। ਪਲੀਜ਼ ਧਾਰਮਿਕ ਸਥਾਨ ਆ, ਵਧੀਆ ਤਰੀਕੇ ਨਾਲ ਆਇਆ ਕਰੋ, ਅਦਬ ਸਤਿਕਾਰ ਨਾਲ ਮੱਥਾ ਟੇਕੋ। ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਔਰ ਲਾਸਟ ਮੈਸੇਜ ਫੇਰ ਦੇਣਾ ਚਾਹੁੰਦੀ ਹਾਂ ਕਿ ਰੱਬ ਨਾ ਕਰੇ ਦੁਬਾਰਾ ਇਹੋ ਜਿਹੀ ਫੇਰ ਕੋਈ ਇੱਦਾਂ ਦੀ ਹਰਕਤ ਹੋਵੇ ਤਾਂ ਜਿਹੜਾ ਇਹ ਮੇਰੀ ਵੀਡੀਓ ਆ ਸਭ ਤੱਕ ਪਹੁੰਚਾਈ ਜਾਵੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਸਾਨੂੰ ਕਿਸੇ ਵੀ ਧਾਰਮਿਕ ਸਥਾਨ 'ਤੇ ਜਾ ਕੇ ਇਹੋ ਜਿਹੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ ਹੈਗੀਆਂ।
ਸੋ ਧੰਨਵਾਦ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਇੱਕ ਚੰਦ ਮਿੰਟਾਂ ਦੀ ਜਿਹੜੀ ਆਪਾਂ ਮੁਲਾਕਾਤ ਕੀਤੀ। ਆਪਣਾ ਸਿੰਗਰ ਨੇ, ਰਾਈਟਰ ਨੇ, ਇੱਕ ਸੋਸ਼ਲ ਵਰਕਰ ਵੀ ਨੇ ਰੀਤ ਰੰਧਾਵਾ ਜੀ। ਉਹਨਾਂ ਨੇ ਦੱਸਿਆ ਕਿ ਵਾਕਈ ਜਿਸ ਤਰ੍ਹਾਂ ਦੇਖ ਸਕਦੇ ਆ ਕਿ ਹਰ ਕਿਸੇ ਦੇ ਦਿਲ ਦੇ ਵਿੱਚ, ਪੰਜਾਬ ਦੇ ਵਿੱਚ, ਪੂਰੀ ਪੰਜਾਬੀਅਤ ਦੇ ਵਿੱਚ ਜਿਹੜਾ ਇੱਕ ਦਰਦ ਜਿਹੜਾ ਵਾ ਉਹ ਝਲਕ ਰਿਹਾ ਕਿ ਯਾਰ ਕਿਉਂ ਵਾਰ-ਵਾਰ ਜਿਹੜਾ ਵਾ ਧਾਰਮਿਕ ਸਥਾਨਾਂ ਨੂੰ ਟਾਰਗੇਟ ਕੀਤਾ ਜਾਂਦਾ, ਕਿਉਂ ਸ਼੍ਰੀ ਹਰਿਮੰਦਰ ਸਾਹਿਬ ਆ ਕੇ ਐਦਾਂ ਦੀਆਂ ਵੀਡੀਓ ਪਾਈਆਂ ਜਾਂਦੀਆਂ ਕਿ ਜਿਹੜੇ ਸਿੱਧਾ ਤੇ ਸਿੱਧਾ ਸਾਡੇ ਦਿਲ ਨੂੰ ਠੇਸ ਪਹੁੰਚਾਉਂਦੇ ਨੇ। ਕਾਫੀ ਐਜੂਕੇਸ਼ਨ ਰੱਖਦੇ ਨੇ ਲੜਕੇ ਲੜਕੀਆਂ ਜਿਹੜੇ ਨੇ ਆ ਕੇ, ਫਿਰ ਵੀ ਉੱਥੇ ਰੂਲਸ ਰੈਗੂਲੇਸ਼ਨ ਲਿਖੇ ਹੁੰਦੇ ਨੇ, ਫਿਰ ਵੀ ਕਿਉਂ ਜਿਹੜਾ ਵਾ ਇਹੋ ਜਿਹੇ ਕਾਰਜ ਕੀਤੇ ਜਾਂਦੇ ਨੇ ਕਿ ਸਾਡਾ ਦਿਲ ਜਿਹੜਾ ਵਾ ਬਾਰ-ਬਾਰ ਟੁੱਟਦਾ ਵਾ। ਬਾਕੀ ਇਸ ਬਾਰੇ ਤੁਹਾਡੇ ਕੀ ਵਿਚਾਰ ਨੇ? ਉਸ ਲੜਕੀ ਦੀ ਅੱਗੇ ਕੀ ਪ੍ਰਕਿਰਿਆ ਹੋਣੀ ਚਾਹੀਦੀ ਆ, ਕੀ ਕਰਨਾ ਚਾਹੀਦਾ? ਸਮੂਹ ਜਿਹੜੇ ਸਾਡੀ ਜਥੇਬੰਦੀਆਂ ਨੇ ਜਾਂ ਸਾਡਾ SGPC ਜਿਹੜਾ ਭਾਈਚਾਰਾ ਵਾ, ਉਹਨਾਂ ਨੂੰ ਅੱਗੇ ਕੀ ਇਸ ਤੇ ਹੋਰ ਐਕਸ਼ਨ ਲੈਣਾ ਚਾਹੀਦਾ ਵਾ, ਤਾਂ ਅੱਗੇ ਕੀ ਕਰਨਾ ਚਾਹੀਦਾ? ਸਾਡੀ ਵੀ ਵਾਕਿਆ ਹੀ ਰੀਤ ਰੰਧਾਵਾ ਜੀ ਵਾਂਗੂ ਜਾਂ ਸਮੂਹ ਪੰਜਾਬੀਅਤ ਜਾਂ ਪੰਜਾਬੀ ਵੀਰਾਂ ਵੱਲੋਂ ਸਾਡੀ ਵੀ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਪਲੀਜ਼ ਕਿਰਪਾ ਕਰਕੇ ਜਿਹੜਾ ਐਦਾਂ ਦੇ ਕਾਰਨਾਮੇ ਜਿਹੜਾ ਵਾ ਧਾਰਮਿਕ ਸਥਾਨਾਂ ਤੇ, ਕਿਸੇ ਵੀ ਧਾਰਮਿਕ ਸਥਾਨ ਤੇ ਬਿਲਕੁਲ ਜਿਹੜੇ ਨਾ ਕੀਤੇ ਜਾਣ। ਇਹ ਕੋਈ ਘੁੰਮਣ ਫਿਰਨ ਵਾਲੀ ਜਗ੍ਹਾ ਨਹੀਂ ਹੁੰਦੀ। ਇੱਥੇ ਜਾ ਕੇ ਗੁਰੂ ਮਹਾਰਾਜ ਨੂੰ, ਪਰਮਾਤਮਾ ਨੂੰ, ਪ੍ਰਭੂ ਨੂੰ ਯਾਦ ਕੀਤਾ ਚਾਹੀਦਾ, ਉਹਨਾਂ ਨਾਲ ਲਿਵ ਲਾਉਣੀ ਚਾਹੀਦੀ ਆ ਤੇ ਆਪਣੀਆਂ ਭੁੱਲਾਂ ਬਖਸ਼ਾਉਣੀ ਚਾਹੀਦੀ ਆ, ਨਾ ਕਿ ਘੁੰਮਣ ਫਿਰਨ ਵਾਲੀ ਜਗ੍ਹਾ ਸਮਝ ਕੇ ਐਦਾਂ ਦੇ ਕਾਰਨਾਮੇ ਜਿਹੜੇ ਆ ਉਹ ਕਰਨੇ ਚਾਹੀਦੇ। ਸੋ ਬਾਕੀ ਇੱਦਾਂ ਦੀ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨਾਲ ਜਿਹੜਾ ਜ਼ਰੂਰ ਜੁੜੇ ਰਹੋ। ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ ਇੱਕ ਕੈਮਰਾਮੈਨ ਲਵਜੀਤ ਸਿੰਘ ਪਵਨ ਧਾਲੀਵਾਲ, Viral Post India ਤੋਂ।